ਇਹ 98 ਮਾਡਲ ਹੈ ਜੀ।
ਹਾਂਜੀ।
ਹਰਿਆਣਾ ਨੰਬਰ ਹੈ ਵੀਰੇ।
ਹਾਂਜੀ।
ਟਾਇਰ ਹੈਗੇ ਟਰੈਕਟਰ ਨੂੰ 60 65 ਪੈਸੇ ਜਾ ਰਹੇ ਜੀ।
ਠੀਕ ਹੈ ਜੀ।
ਸਾਰਾ ਓਰੀਜਨਲ ਹੈ। ਇਹ 8 ਮਾਡਲ ਹੈ, ਪੰਜਾਬ ਨੰਬਰ ਹੈ ਜੀ।
ਵੀ ਮੈਨੂੰ ਹਾਂਜੀ।
ਡਬਲ ਕਲੱਚ ਹੈ ਜੀ।
ਠੀਕ ਹੈ ਜੀ।
ਸਾਰਾ ਓਰੀਜਨਲ ਹੈ।
ਸਾਰਾ ਮਗਰਿਆਟ ਲੱਗੇ ਤਾਂ ਨਹੀਂ?
ਹਾਂ, A to Z ਸਾਰਾ ਸਾਰਾ। ਨਾ ਨਾ ਨਾ, ਨਾਲ ਦੇ ਮਗਰਾੜਾ ਕੰਪਨੀ ਦੇ।
ਠੀਕ ਹੈ।
ਸਾਰਾ ਜੈਨੂਅਨ ਟਰੈਕਟਰ ਆ, ਟਾਇਰ ਚਾਰ 90 ਪੈਸੇ ਆ ਜੀ, ਮਗਰ BKT ਦੇ, ਮੂਹਰੇ MRF। 13 model ਹੈ ਜੀ।
ਹਾਂਜੀ।
ਸਾਰਾ ਓਰੀਜਨਲ ਆ ਟਰੈਕਟਰ, 1400 ਘੰਟਾ ਚੱਲਿਆ ਵਾ।
ਕੁੱਲ?
ਕੁੱਲ 1400 ਘੰਟਾ ਹੀ ਚੱਲਿਆ ਵਾ।
ਠੀਕ ਹੈ।
ਇਹ 98 ਮਾਡਲ ਹੈ ਜੀ।
ਹਾਂਜੀ।
ਇਹ ਆ ਗਈਆਂ ਫਾਰਮ ਟਰੈਕ ਵਾਲੀਆਂ ਬ੍ਰੇਕਾਂ ਹੁੰਦੀਆਂ ਵੀਰੇ ਇਹਨੂੰ, ਡਿਸਕ ਬ੍ਰੇਕ।
Disc brake.
ਹਾਂ, ਇਹਦੇ ਡਿਸਕ ਬ੍ਰੇਕ ਆਈਆਂ।
ਠੀਕ ਹੈ। ਹਾਂਜੀ।
ਸਾਰਾ ਓਰੀਜਨਲ ਆ ਟਰੈਕਟਰ ਇਹ। ਇਹ 14 ਦੇ ਟਾਇਰਾਂ 'ਚ ਹੁੰਦਾ ਜੀ।
ਠੀਕ ਹੈ ਜੀ।
ਗੇਅਰਾਂ 'ਚ PTO ਹੁੰਦੀ ਹੈ, ਹੈਵੀ ਲਿਫਟ ਹੁੰਦੀ ਹੈ ਜੀ। ਇਹ 2002 ਮਾਡਲ ਆ, ਪੰਜਾਬ ਨੰਬਰ ਆ, ਡਬਲ ਕਲੱਚ ਹੈ ਜੀ।
ਠੀਕ ਹੈ।
ਸਾਰਾ ਓਰੀਜਨਲ ਆ ਟਰੈਕਟਰ।
ਸਤਿ ਸ੍ਰੀ ਅਕਾਲ ਮਿੱਤਰੋ, ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਪਹੁੰਚੇ ਸੀ, ਨਿੱਕਾ ਦਿਉਣ ਜੁੜਿਆ ਹੈ। ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਹੈ?
ਸਤਿ ਸ੍ਰੀ ਅਕਾਲ, ਹੋਰ ਠੀਕ ਹੋ ਜੀ? ਵਧੀਆ ਜੀ, ਵਧੀਆ, ਤੁਸੀਂ ਦੱਸੋ?
ਚੜ੍ਹਦੀ ਕਲਾ।
ਹਾਂਜੀ ਹਾਂਜੀ ਬਾਈ।
ਕਿੰਨੇ ਕੁ ਟਰੈਕਟਰ ਨੇ ਨਿੱਕੇ?
ਹੈਗੇ ਆ 5-6 ਟਰੈਕਟਰ ਆ ਜੀ।
ਤੇ ਪਹਿਲਾਂ ਰਿਸਪੌਂਸ ਕਿਵੇਂ ਮਿਲਿਆ?
ਵਧੀਆ ਜੀ, ਵਧੀਆ।
ਵਧੀਆ ਮਿਲਿਆ? ਵੇਖਿਆ ਕੋਈ ਇੱਕ ਅੱਧਾ?
ਹਾਂ ਹਾਂ, ਵੇਚੇ ਵੇਚੇ।
ਠੀਕ ਹੈ। ਤੇ ਅੱਜ ਆਪਾਂ 50 ਦੇ ਤੋਂ ਸਟਾਰਟ ਕਰਦੇ ਹਾਂ ਫਾਰਮ ਤੋਂ, ਇਹਦੇ ਬਾਰੇ ਦੱਸੀ ਜਰਾ ਫਿਰ।
ਇਹ 98 ਮਾਡਲ ਹੈ ਜੀ।
ਹਾਂਜੀ।
ਹਰਿਆਣਾ ਨੰਬਰ ਹੈ ਵੀਰੇ।
ਹਾਂਜੀ।
ਟਾਇਰ ਹੈਗੇ ਟਰੈਕਟਰ ਨੂੰ 60 65 ਪੈਸੇ ਜਾ ਰਹੇ ਜੀ।
ਠੀਕ ਹੈ ਜੀ।
ਸਾਰਾ ਓਰੀਜਨਲ ਹੈ ਮਗਰਾੜ।
ਸਾਰਾ ਰੇਨ ਵਾਲਾ?
ਹਾਂ, ਸਾਰਾ ਜੈਨੂਅਨ ਹੈ ਜੀ ਜਿੰਨਾ ਹੈਗਾ ਕੰਪਨੀ ਪੇਂਟ, ਜਾਲੀ ਜੁਲੀ ਨਾਲ ਦੀ ਹੈ ਟਰੈਕਟਰ ਦੀ।
ਠੀਕ ਠੀਕ ਹੈ ਜੀ।
ਮਗਰਾੜ ਮਰੂੜ ਵੀ ਸਾਰੇ ਨਾਲ ਦੇ ਆ ਜੀ।
ਠੀਕ ਹੈ ਜੀ।
ਹਾਂਜੀ, ਸਾਰਾ ਜੈਨੂਅਨ ਟਰੈਕਟਰ।
ਤੇ ਇੰਜਨ ਗੇਅਰ ਦਾ ਚੰਗਾ?
ਇੰਜਨ ਗੇਅਰ ਪੂਰਾ ਚੰਗਾ ਵੀਰੇ, ਪੂਰਾ ਚੰਗਾ, ਪੂਰਾ ਚੰਗਾ ਜੀ।
ਇੰਜਨ ਗੇਅਰ ਦਾ ਚੰਗਾ। ਠੀਕ ਹੈ। ਤੇ ਮਾਡਲ ਤੇਰਾ 98 ਆ ਗਿਆ ਤੇ ਰੇਟ 1.45 ਕਰੀ ਖੜਾ, ਦੇਣਾ ਕਿੰਨੇ ਦਾ ਹੈ?
1.45 ਜੀ। ਦੇ ਦਿਆਂਗੇ 1.35 ਦਾ।
ਯਾਰ 1.30 ਦਾ ਜਾਏ ਉਹਨੇ ਕਿਹੜਾ ਅੱਜ ਧੱਕਾ ਹੀ ਕਰਨਾ, 1.30 ਦਾ ਲੈ ਜਿਓ ਹੱਕ ਕੇ।
ਚੱਲ ਕੋਈ ਨਹੀਂ, ਤੂੰ ਕਹਿ ਤਾ, ਕੋਈ ਗੱਲ ਨਹੀਂ, 1.30 ਦਾ ਦੇ ਦੇ।
ਮੂਹਰੇ ਆ ਗਿਆ 60 ਫਾਰਮ, ਦੱਸੀ ਕਰਾਂ ਬੜਾ ਲਿਸਕਾ ਮਾਰੀ ਜਾਂਦਾ ਇਹ ਵੀ ਮੈਨੂੰ ਲਾ।
ਇਹ 8 ਮਾਡਲ ਹੈ, ਪੰਜਾਬ ਨੰਬਰ ਹੈ ਜੀ।
ਹਾਂਜੀ।
ਡਬਲ ਕਲੱਚ ਹੈ ਜੀ।
ਠੀਕ ਹੈ ਜੀ।
ਸਾਰਾ ਓਰੀਜਨਲ ਹੈ।
ਸਾਰਾ ਮਗਰਿਆਟ ਲੱਗੇ ਤਾਂ ਨਹੀਂ?
ਹਾਂ, A to Z ਸਾਰਾ ਸਾਰਾ। ਨਾ ਨਾ ਨਾ, ਨਾਲ ਦੇ ਮਗਰਾੜਾ ਕੰਪਨੀ ਦੇ।
ਠੀਕ ਹੈ।
ਸਾਰਾ ਜੈਨੂਅਨ ਟਰੈਕਟਰ ਆ, ਟਾਇਰ ਚਾਰ 90 ਪੈਸੇ ਆ ਜੀ, ਮਗਰ BKT ਦੇ, ਮੂਹਰੇ MRF ਦੇ।
ਠੀਕ ਹੈ।
ਇੰਜਨ ਗੇਅਰ ਦਾ ਵੀ ਬਹੁਤ ਜ਼ਿਆਦਾ ਚੰਗਾ ਟਰੈਕਟਰ ਹੈ।
ਇੰਜਨ ਗੇਅਰ ਦਾ ਓਕੇ ਹੈ।
ਓਕੇ ਜਮਾਂ ਜੀ।
ਠੀਕ ਹੈ।
ਪੰਜਾਬ ਨੰਬਰ ਹੈ,
ਪੰਜਾਬ ਨੰਬਰ, ਐਂਡ ਵਾਲੀ ਕਟਾਈ ਆ ਗਈ ਤੇ 2008 ਮਾਡਲ, 285 ਡਿਮਾਂਡ ਕਰੀ ਖੜਾ ਡਬਲ ਕਲੱਚ ਦੀ।
ਸਾਰਾ ਓਰੀਜਨਲ ਹੈ ਜੀ।
ਦੇਣਾ ਕਿੰਨੇ ਦਾ ਹੈ?
ਦੇ ਦਿਆਂਗੇ 275।
270 ਦਾ ਲੈ ਜਿਓ ਮਿੱਤਰੋ, ਪੂਰੇ 270 ਦਾ ਇਹ ਲੈ ਜਿਓ, ਬਸ ਮੌਕਾ ਹੀ ਹੈ। ਮੂਰੇ 60 ਆ ਗਿਆ EPI, ਇਹਦੇ ਬਾਰੇ ਦੱਸੀ ਬਾਈ।
13 ਮਾਡਲ ਹੈ ਜੀ।
ਹਾਂਜੀ।
ਸਾਰਾ ਓਰੀਜਨਲ ਆ ਟਰੈਕਟਰ, 1400 ਘੰਟਾ ਚੱਲਿਆ ਵਾ।
ਕੁੱਲ?
ਕੁੱਲ 1400 ਘੰਟਾ ਹੀ ਚੱਲਿਆ ਵਾ।
ਠੀਕ ਹੈ। ਠੀਕ ਹੈ।
ਟਾਇਰ ਨਾਲ ਦੇ ਆ ਟਰੈਕਟਰ ਨੂੰ, ਕੱਲੀ ਸੈਲਫ ਖੁੱਲੀ ਅਜੇ ਤੱਕ।
ਹਾਂ, ਸੈਲਫ ਖੁੱਲੀ ਹੈ।
ਹਾਂ, ਕਲੱਚ ਵੀ ਨਹੀਂ ਖੁੱਲਿਆ ਹਜੇ ਤੱਕ ਟਰੈਕਟਰ ਦਾ।
ਠੀਕ ਹੈ, ਸੈਲਫ ਖੁੱਲੀ ਹੈ।
ਸਾਰਾ ਓਰੀਜਨਲ ਟਰੈਕਟਰ ਆ, ਨਿੱਕਲ ਨੁੱਕਲ ਵਗੈਰਾ ਸਾਰਾ ਉਵੇਂ ਪਿਆ ਹੈਗਾ। ਆਹ ਦੇਖ, ਸਾਰਾ ਉਵੇਂ ਪਿਆ।
ਠੀਕ ਹੈ ਜੀ।
ਨਹੀਂ 13 ਮਾਡਲ ਦੇ ਸਭ ਨਿੱਕਲ ਨੁੱਕਲ ਉੱਡ ਜਾਂਦੇ ਆ ਵੀਰੇ, ਆ ਵੇਖ ਲਓ, ਸਾਰਾ ਉਵੇਂ ਪਈ ਆ, ਚਮਕਦਾ ਟਰੈਕਟਰ ਵੀ।
ਠੀਕ ਹੈ।
ਹਜੇ ਤੱਕ ਕਿਸੇ ਨਟ ਨੂੰ ਚਾਬੀ ਨਹੀਂ ਲੱਗੀ ਵੀਰੇ, ਕੋਈ ਹੈੱਡ ਵਾਲੇ ਨੂੰ ਨਾ ਕਿਸੇ ਨੂੰ, ਨਿਊਜ਼ਲ ਨੂੰ।
ਠੀਕ ਹੈ।
ਕੱਲੀ ਸੈਲਫ ਖੁੱਲੀ ਵੀ ਹੈ।
ਠੀਕ ਹੈ। ਕੱਲੀ ਸੈਲਫ ਖੁੱਲੀ ਹੈ।
ਹਾਂ, 1400 ਘੰਟਾ ਚੱਲਿਆ ਵਾ।
1400 ਘੰਟਾ ਚੱਲਿਆ। ਟਾਇਰਾਂ ਦੀ ਕੰਡੀਸ਼ਨ ਕਿੰਨੀ ਕੁ ਹੈ?
ਟਾਇਰ ਮਗਰ 65 ਪੈਸੇ ਆ ਜੀ ਟਰੈਕਟਰ ਨੂੰ, ਮੂਹਰੇ 75 ਪੈਸੇ।
ਮੂਰੇ 75 ਪੈਸੇ ਨੇ, ਮਗਰ 65 ਪੈਸੇ ਨੇ।
ਤੇ ਪ੍ਰੈਸ਼ਰ ਕਟਾਈ ਹੈ, ਫੁੱਲ ਟਾਪ ਮਾਡਲ ਹੈ।
ਫੁੱਲ ਟਾਪ ਮਾਡਲ ਹੈ, ਡਬਲ ਡਿਸਟ੍ਰੀਬਿਊਟਰ ਹੈ, ਤੇਲ ਬ੍ਰੇਕ ਹੈ, ਪਾਵਰ ਸਟੀਅਰਿੰਗ।
ਠੀਕ ਹੈ। ਮਾਡਲ 13 ਤੇ 4.15 ਡਿਮਾਂਡ ਕਰੀ ਖੜਾ।
ਦੇ ਦਿਆਂਗੇ ਪੂਰੇ 4 ਲੱਖ ਦਾ।
ਐਂ ਤਾਂ ਨਹੀਂ ਮਿੱਠੇ ਗੱਲ ਮੰਨਨੀ, ਸਹੀ ਕਰ ਦੇ।
ਹੋਰ ਤੂੰ ਦੱਸ ਦੇ ਫਿਰ, ਤੂੰ ਕਹਿ ਦੇ ਬਸ, ਕੋਈ ਨਹੀਂ ਦੇ ਦਿਆਂਗੇ ਦੇ, ਕੋਈ ਗੱਲ ਨਹੀਂ, ਠੀਕ ਹੈ।
395 ਦਾ ਲੈ ਜਿਓ, 395 ਦਾ ਮੂਹਰੇ ਲਾ ਕੇ ਲੈ ਜਿਓ।
ਤਾਂ
ਮੂਹਰੇ ਆ ਗਿਆ 55 ਦਾ ਫਾਰਮ ਫੇਰ, ਇਹਦੇ ਬਾਰੇ ਦੱਸੀ ਬਈ।
ਇਹ 98 ਮਾਡਲ ਹੈ ਜੀ।
ਹਾਂਜੀ,
ਇਹ ਆ ਗਈਆਂ ਫਾਰਮ ਟਰੈਕ ਵਾਲੀਆਂ ਬ੍ਰੇਕਾਂ ਹੁੰਦੀਆਂ ਵੀਰੇ ਇਹਨੂੰ, ਡਿਸਕ ਬ੍ਰੇਕ।
ਡਿਸਕ ਬ੍ਰੇਕ, ਠੀਕ ਹੈ।
ਹਾਂ, ਇਹਦੇ ਡਿਸਕ ਬ੍ਰੇਕ ਆਈਆਂ, ਸਾਰਾ ਓਰੀਜਨਲ ਆ ਟਰੈਕਟਰ ਇਹ।
ਹਾਂਜੀ, ਸਾਰਾ ਰੇਨ ਵਾਲਾ,
ਹਾਂ, ਇੰਜਨ ਗੇਅਰ ਦਾ ਵੀ ਬਹੁਤ ਜ਼ਿਆਦਾ ਚੰਗਾ ਟਰੈਕਟਰ ਹੈ।
ਠੀਕ ਹੈ ਜੀ,
ਮਗਰ ਟਰੈਕਟਰ ਨੂੰ ਟਾਇਰ ਹੈਗੇ 65 ਪੈਸੇ, ਮੂਹਰੇ ਹੈਗੇ 75 ਪੈਸੇ ਜੀ।
ਠੀਕ ਹੈ ਜੀ।
ਪੂਰਾ ਚੰਗਾ ਟਰੈਕਟਰ ਆ, ਜਾਲੀ ਜਾਲੀ ਜੂਲੀ ਨਾਲ ਦੀ ਆ ਟਰੈਕਟਰ ਨੂੰ ਹਜੇ ਤੱਕ।
ਪੂਰਾ ਚੰਗਾ ਟਰੈਕਟਰ ਹੈ, ਠੀਕ ਹੈ ਜੀ। ਹੁਣ ਤਾਂ ਇਹਨਾਂ ਦੇ ਹਿੱਸੇ ਹੋਰ ਆ ਗਏ, ਪਹਿਲਾਂ ਹੋਰ ਹੁੰਦੇ ਸੀ ਹਨਾ, ਗਾਡਰੀ ਵਾਲੇ ਹਿੱਸੇ ਹੁੰਦੇ ਸੀ ਇਹ, ਫੋਰਡ ਵਾਲਾ ਪਹਿਲਾਂ ਮੁੜਵੇਂ ਹਿੱਸੇ ਕਹਿ ਦਿੰਦੇ ਆਪਾਂ।
ਹਾਂ, ਫੋਰਡ ਵਾਲਾ ਹਿੱਸਾ ਹੀ ਆ ਗਿਆ ਜਿਵੇਂ ਇਹਨੂੰ ਆਪਾਂ ਕਹਿੰਦੇ। ਹਾਂ ਹਾਂ,
ਮਾਡਲ 98, 158 ਡਿਮਾਂਡ,
ਇਹ ਦੇ ਦਿਆਂਗੇ ਜੀ 1.5 ਲੱਖ ਦਾ।
8000 ਹੀ ਘਟੇਗਾ,
ਇਹਦੇ 'ਚ 8000 ਹੀ ਆ, ਇਹ 'ਚ ਕੋਈ ਬੜਾ ਫਰਕ ਆ, ਆਪਾਂ ਰੇਟ ਹੀ ਪਹਿਲਾਂ ਹੀ ਫਿਕਸ ਹੀ ਲਿਖਿਆ ਕਿਉਂਕਿ ਇਹ ਡਿਸਕ ਬ੍ਰੇਕ ਹੈਗਾ।
45 ਦਾ ਲੈ ਜਿਓ ਯਾਰ। ਡਿਸਕ ਬ੍ਰੇਕ ਆ, 45 ਦਾ ਲੈ ਜਿਓ, 45 ਦਾ ਤਾਂ ਹੱਕ ਆਵੇਗਾ।
ਹਾਂ, ਚੱਲ ਕੋਈ ਗੱਲ ਨਹੀਂ, ਕੋਈ ਗੱਲ ਦੇ ਦਿਆਂਗੇ ਜਿਹੜਾ ਆਪਣੀ ਵੀਡੀਓ ਦੇਖ ਕੇ।
ਤੇ ਮੂਹਰੇ 60 ਫਾਰਮ ਆ ਗਿਆ। ਦੱਸੀ ਬਾਈ ਇਹਦੇ ਬਾਰੇ।
ਇਹ 7 ਮਾਡਲ ਹੈ ਜੀ।
ਹਾਂਜੀ, ਠੀਕ ਹੈ ਜੀ,
ਇਹ 14 ਦੇ ਟਾਇਰਾਂ 'ਚ ਹੁੰਦਾ ਜੀ, ਗੇਅਰਾਂ 'ਚ PTO ਹੁੰਦੀ ਹੈ, ਹੈਵੀ ਲਿਫਟ ਹੁੰਦੀ ਹੈ ਇਹਦੀ।
ਠੀਕ ਹੈ ਜੀ। ਇੰਜਨ ਗੇਅਰ ਦਾ ਕਿੰਨਾ ਕੁ ਚੰਗਾ ਹੈ?
ਹਰਿਆਣਾ ਨੰਬਰ ਹੈ ਇਹ। ਇੰਜਨ ਗੇਅਰ ਦਾ ਪੂਰਾ ਚੰਗਾ ਜੀ, ਹਰਿਆਣਾ ਨੰਬਰ ਹੈ ਇਹ।
ਹਰਿਆਣਾ ਨੰਬਰ ਹੈ,
ਹਾਂ, ਉਹ ਹੈ ਰੀਜਨਲ ਹੀ ਜਿੰਨਾ ਹੈਗਾ, ਮਗਰਾੜ ਮਰੂੜ।
ਜਿੰਨਾ ਹੈਗਾ ਰੇਨ ਵਾਲਾ, ਡਬਲ ਕਲੱਚ ਚ।
ਹਾਂ, ਡਬਲ ਕਲੱਚ ਹੈ ਜੀ।
7 ਮਾਡਲ, 2.65 ਡਿਮਾਂਡ ਹੈ
ਇਹ ਨੈਟ ਦੇ ਦਿਆਂਗੇ 2.5 ਲੱਖ ਦਾ ਰੇਟ।
ਯਾਰ।
ਇਹ 'ਚ ਪਹਿਲਾਂ ਹੀ ਬਹੁਤ ਕਰਤੀ, ਪਹਿਲਾਂ ਹੀ।
2.45 ਦਾ ਲੈ ਜਿਓ ਬਾਈ, 2.45 ਦਾ ਲੈ ਜਿਓ। ਵੇਚਣੇ ਆਪਾਂ ਨੇ ਕਿਹਾ, ਇਹ ਰੱਖਣੇ ਨਹੀਂ ਇਹ।
ਹਾਂ, ਨਹੀਂ ਨਹੀਂ, ਵੇਚਣੇ ਹੀ ਵੇਚਣੇ।
60 ਫਾਰਮ ਆ ਗਿਆ ਬਾਈ ਮੂਰੇ, ਇਹਦੇ ਬਾਰੇ ਦੱਸੀ ਜਰਾ।
ਇਹ 2002 ਮਾਡਲ ਆ, ਪੰਜਾਬ ਨੰਬਰ ਆ, ਡਬਲ ਕਲੱਚ ਹੈ ਜੀ।
ਠੀਕ ਹੈ,
ਸਾਰਾ ਓਰੀਜਨਲ ਆ ਟਰੈਕਟਰ, ਮਗਰਾੜ ਮਰੂੜ ਨਾਲ ਦੇ ਹਜੇ ਤੱਕ ਟਰੈਕਟਰ ਨੂੰ ਕੋਈ ਚੇਂਜ ਨਹੀਂ ਹੋਏਗੇ।
ਠੀਕ ਹੈ ਜੀ, ਠੀਕ ਹੈ ਜੀ,
ਮਗਰ ਟਰੈਕਟਰ ਨੂੰ ਹੈਗੇ ਟਾਇਰ 65 70 ਪੈਸੇ, ਮੂਹਰੇ 75 ਪੈਸੇ।
ਠੀਕ ਹੈ ਜੀ, ਠੀਕ ਹੈ ਜੀ। ਐਂਡ ਵਾਲੀ ਕਟਾਈ ਆ ਗਈ, ਚੰਗਾ ਟਰੈਕਟਰ ਹੈ ਕੁੱਲ ਮਿਲਾ ਕੇ, ਬਾਹੀ ਨੂੰ ਵੀ ਚੰਗਾ ਪੂਰਾ।
ਪੂਰਾ ਚੰਗਾ, ਹਾਂ, ਐਂਡ ਵਾਲੀ ਪੂਰਾ ਚੰਗਾ ਟਰੈਕਟਰ ਆ, ਪੰਜਾਬ ਨੰਬਰ ਹੈ, ਪੂਰਾ ਚੰਗਾ, ਪੂਰਾ ਚੰਗਾ।
ਠੀਕ ਹੈ।
ਤੇ
2002 ਮਾਡਲ, ਡਬਲ ਕਲੱਚ ਤੇ 2.25 ਡਿਮਾਂਡ, ਦੇਣਾ ਕਿੰਨੇ ਦਾ?
ਹਾਂ, 2.25 ਦੇ ਦਿਆਂਗੇ, 2.15 ਦਾ, 10 ਦਾ ਦੇ ਦਿਆਂਗੇ ਯਾਰ ਬਸ।
ਹਿਸਾਬ ਨਾ ਕਰ ਲਾ ਕੋਈ, 10 ਦਾ, 2.10 ਦਾ ਲੈ ਜਿਓ ਮਿੱਤਰੋ। ਕੋਈ ਹੋਰ ਵੀ ਹੋ ਜੂ ਯਾਰ ਮਾਨ ਤਾਨ ਮੌਕੇ ਤੇ।
ਹੋਰ ਆਪਣੇ ਕੋਲੇ ਇੱਕ 3610 ਹੈ, 91 ਮਾਡਲ ਹੈ, ਪੰਜਾਬ ਨੰਬਰ ਹੈ, ਰੀਜਨਲ ਟਰੈਕਟਰ ਹੈ, ਉਹ ਸਾਫ ਟਰੈਕਟਰ ਘਰੇ ਹੈ।
ਹਾਂਜੀ ਹਾਂਜੀ, ਠੀਕ ਹੈ ਜੀ, ਹਾਂਜੀ,
ਜੇ ਕਿਸੇ ਨੇ ਵੀਰ ਨੇ ਲੈਣਾ ਹੋਵੇ ਤਾਂ ਆਪਾਂ ਫੋਟੋ ਪਾ ਦਿਆਂਗੇ, ਆਪਣੇ ਨਾਲ ਸੰਪਰਕ ਕਰ ਲੇ।
ਠੀਕ ਹੈ ਜੀ।
ਹਾਂ, ਲੋਕੇਸ਼ਨ ਪਿੰਡ ਦਿਉਣਾ ਜੀ, ਜ਼ਿਲ੍ਹਾ ਬਠਿੰਡਾ, ਬਾਬਾ ਫਰੀਦ ਕਾਲਜ ਹੈ, ਮੇਨ ਰੋਡ ਤੇ, ਮੁਕਤਸਰ ਰੋਡ ਤੇ ਪਿੰਡ ਰਹਿ ਜਾਂਦਾ।
ਤੇ ਲੋਕੇਸ਼ਨ ਕੀ ਹੈ ਤੁਹਾਡੀ? ਠੀਕ ਹੈ ਜੀ, ਹਾਂਜੀ, ਠੀਕ ਹੈ ਜੀ।
ਹਾਂ,
ਤੇ ਮੋਬਾਈਲ ਨੰਬਰ ਕਿੰਨਾ ਬਾਈ?
ਮੋਬਾਈਲ ਨੰਬਰ 98036 12799, 98036 12799।
ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ।
ਓਕੇ।
ਲਓ ਵੀ ਮਿੱਤਰੋ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।